ਬਾਬਾ ਰਾਮਦੇਵ ਨੇ ਰਾਮਲੀਲਾ ਗਰਾਊਂਡ 'ਚ ਇੱਕ ਧਰਨਾ ਲਾਇਆ। ਸਰਕਾਰ ਨੇ ਉਸ ਧਰਨੇ ਦੇ ਉੱਤੇ ਪਾਬੰਦੀ ਲਾ ਦਿੱਤੀ। ਉਹ ਪਾਬੰਦੀ ਲਾਉਣ ਤੋਂ ਬਾਅਦ ਸਰਕਾਰ ਨੇ ਉਹਨੂੰ ਬਾਈ ਏਅਰ ਉਹਦਾ ਜਿਹੜਾ ਘਰ ਸੀ ਜਾਂ ਜਿਹੜਾ ਉਹਦਾ ਆਸ਼ਰਮ ਸੀ ਉੱਥੇ ਛੱਡਿਆ। ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲਿਆ, ਆਪਣੇ ਆਪ ਨੋਟਿਸ ਲੈ ਕੇ ਕਿਹਾ ਵੀ ਇਹ, ਇਹ ਜਮਹੂਰੀ ਅਧਿਕਾਰਾਂ ਤੇ ਉਲੰਘਣਾ ਹੈ। ਤੇ ਜੇ ਸੁਪਰੀਮ ਕੋਰਟ ਇੱਕ ਧਰਨੇ ਦੇ ਉੱਤੇ ਬੈਠੇ ਬੰਦੇ ਨੂੰ ਵੀ ਇੱਕ ਕਾਨੂੰਨ ਦੀ ਉਹਨੂੰ ਅਧਿਕਾਰ ਹੈ ਧਰਨਾ ਲਾਉਣ ਦਾ, ਤੇ ਸਰਕਾਰ ਉਸ ਸਮੇਂ ਦੀ ਉਹਨੂੰ ਘਰੇ ਛੱਡ ਕੇ ਆਉਂਦੀ ਹੈ, ਉਹਦੇ ਤੇ ਨੋਟਿਸ ਲੈ ਰਹੀ ਹੈ।
ਇਹ ਜੋ ਸੋਸ਼ਲ ਮੀਡੀਆ ਤੇ ਆਏ ਸੀ ਜਦੋਂ ਸਟੇਜ ਤੋਂ ਭੱਜ ਰਹੇ ਸੀ,
ਭੱਜ ਰਹੇ ਸੀ ਬੀਬੀਆਂ ਵਾਲੇ ਕੱਪੜੇ ਪਾ ਕੇ, ਉਹਨੂੰ ਗ੍ਰਿਫਤਾਰ ਕਰਕੇ ਤੁਹਾਨੂੰ ਪਤਾ ਵੀ ਉਹਨੂੰ ਛੱਡ ਆਏ ਸੀਗੇ ਉਹਦਾ ਜਿੱਥੇ ਵੀ ਆਸ਼ਰਮ ਹੈ। ਜਿੰਨਾ ਵੀ ਜਿਹੜੇ ਦੋਸ਼ੀ ਆ ਉਹਨਾਂ ਦੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇ। ਕਤਲ ਆ ਕੋਈ ਜਾਂਚ ਦੀ ਇਹਦੇ 'ਚ ਲੋੜ ਨਹੀਂ। ਇਸ ਪਰਿਵਾਰ ਦਾ ਉਜਾੜਾ ਕੀਤਾ ਗਿਆ, ਉਹਨੂੰ ਨੌਕਰੀ ਦਿੱਤੀ ਜਾਵੇ, ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ। ਚਿੱਟੇ ਦਿਨ ਵਾਂਗ ਇੱਕ ਗੱਲ ਸਪਸ਼ਟ ਹੈ ਕਿ ਨਰਿੰਦਰਦੀਪ ਸਿੰਘ ਦਾ ਇੱਕ ਕਤਲ ਕੀਤਾ ਗਿਆ। ਜੋ ਭਗਵੰਤ ਸਿੰਘ ਮਾਨ ਨੇ ਪੁਲਿਸ ਨੂੰ ਇੱਕ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ, ਉਹਦੀ ਇੱਕ ਕੜੀ ਦੇ ਵਿੱਚ ਨਰਿੰਦਰਦੀਪ ਸਿੰਘ ਦਾ ਕਤਲ ਹੋਇਆ।
ਚੁਰਾਸੀ ਦੇ ਦਹਾਕੇ ਦੇ ਵਿੱਚ ਵੀ ਜਾਂ ਬੰਦੇ ਪੁਲਿਸ ਗਾਇਬ ਕਰ ਦਿੰਦੀ ਸੀ ਜਾਂ ਗੋਲੀ ਮਾਰ ਦਿੰਦੀ ਸੀਗੀ। ਇਹ ਹੁਣ ਇੱਕ ਜਿਸ ਹਿਸਾਬ ਨਾਲ ਦੱਸ ਰਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਤਸੀਹੇ ਦੇ ਕੇ ਮਾਰਿਆ ਗਿਆ। ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਨੂੰ ਵੀ ਬੋਲ ਰਿਹਾ ਹੈਗਾ, ਪੁਲਿਸ ਨਹੀਂ ਕੁਝ ਕਰ ਰਹੀ ਗੀ, ਕਿਸ ਤਰ੍ਹਾਂ ਸਮਝਦੇ ਹੋ?
ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿੱਧਰ ਨੂੰ ਪੰਜਾਬ ਜਾ ਰਿਹਾ, ਅਸੀਂ ਇੱਕ ਬੜੇ ਖਤਰਨਾਕ ਤਬਾਹੀ ਵੱਲ ਵਧ ਰਹੇ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਕਤਲ ਹੋਇਆ ਤਾਂ ਉਸ ਨੂੰ ਲੈ ਕੇ ਸਾਡੇ ਨਾਲ ਗੁਰਦੀਪ ਸਿੰਘ ਜਿਹੜੇ ਹੈਗੇ ਜੁੜੇ ਆ, ਜੋ ਯੂਨਾਈਟਿਡ ਅਕਾਲੀ ਦਲ ਤੋਂ ਬਿਲੋਂਗ ਕਰਦੇ ਨੇ, ਤਾਂ ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਆਇਆ ਤੁਸੀਂ ਅੱਜ ਨਿੰਦਰਦੀਪ ਦੇ ਘਰ ਪਹੁੰਚੇ ਹੋ ਤਾਂ ਕਹਿੰਦੇ ਆ ਕਿ ਪੁਲਿਸ ਨੇ ਕਤਲ ਕਰ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕੋਈ ਦੇਖਣ ਵਾਲੀ ਗੱਲ ਨਹੀਂ। ਚਿੱਟੇ ਦਿਨ ਵਾਂਗ ਇੱਕ ਗੱਲ ਸਪਸ਼ਟ ਹੈ ਕਿ ਨਰਿੰਦਰਦੀਪ ਸਿੰਘ ਦਾ ਇੱਕ ਕਤਲ ਕੀਤਾ ਗਿਆ ਬਿਨਾਂ ਕਾਰਨ ਤੋਂ। ਇਹ ਘਟਨਾਵਾਂ ਬੜੇ ਲੰਬੇ ਸਮੇਂ ਤੋਂ, ਜਿੱਦੇ ਦੀ ਇਹ ਸਰਕਾਰ ਬਣੀ ਹੈ ਤੇ ਉਸ ਤੋਂ ਵੀ ਪਹਿਲਾਂ ਜੋ ਚੱਲ ਰਹੀਆਂ, ਉਸੇ ਘਟਨਾਵਾਂ ਦਾ ਜੋ ਭਗਵੰਤ ਸਿੰਘ ਮਾਨ ਨੇ ਪੁਲਿਸ ਨੂੰ ਇੱਕ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ, ਉਹਦੀ ਇੱਕ ਕੜੀ ਦੇ ਵਿੱਚ ਨਰਿੰਦਰਦੀਪ ਸਿੰਘ ਦਾ ਕਤਲ ਹੋਇਆ। ਸਾਡੀ ਜਥੇਬੰਦੀ ਇਹ ਮੰਗ ਕਰਦੀ ਹੈ, ਪਹਿਲੀ ਗੱਲ ਜੋ ਇੱਥੇ ਕਮੇਟੀ ਹੈ ਜੋ ਪ੍ਰੋਗਰਾਮ ਲਿਖੇਗੀ ਅਸੀਂ ਉਹਦਾ ਸਾਥ ਦੇਵਾਂਗੇ। ਸਾਡੀ ਆਪਣੀ ਰਾਏ ਹੈ ਜੋ ਕੋਈ ਵੀ ਉਹਨਾਂ ਜਿੰਨਾ ਵੀ ਜਿਹੜੇ ਦੋਸ਼ੀ ਹੈ ਉਹਨਾਂ ਦੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਵੇ। ਕਤਲ ਆ ਕੋਈ ਜਾਂਚ ਦੀ ਇਹਦੇ 'ਚ ਲੋੜ ਨਹੀਂ। ਦੂਜੀ ਗੱਲ ਹੈ ਜਿਹੜੀ ਉਹਨਾਂ ਦੇ ਘਰ ਵਾਲੀ ਹੈ ਬੀਬੀ ਜੀ, ਇਸ ਪਰਿਵਾਰ ਦਾ ਉਜਾੜਾ ਕੀਤਾ ਗਿਆ, ਉਹਨੂੰ ਨੌਕਰੀ ਦਿੱਤੀ ਜਾਵੇ, ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਇੱਕ ਸ਼ਰਾਬ ਪੀ ਕੇ ਜਿਹੜੇ ਅਣਗਹਿਲੀ 'ਚ ਮਰ ਜਾਂਦੇ ਆ, ਜਿਹਨੇ ਆਪ ਪੀਤੀ ਹੈ ਉਹਨਾਂ ਨੂੰ ਪੀਣੀ ਨਹੀਂ ਚਾਹੀਦੀ ਸੀ, ਉਹਨੂੰ ਦਸ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਂਦਾ ਹੈ। ਕੁਛ ਅਜਿਹੀਆਂ ਘਟਨਾਵਾਂ 'ਚ ਸਰਕਾਰ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੰਦੀ ਹੈ। ਇੱਕ ਜਿਹੜਾ ਪੁਲਿਸ ਦੀ ਕਸਟਡੀ 'ਚ ਮਰਦਾ ਬੰਦਾ, ਜਾਂ ਪੁਲਿਸ ਵੱਲੋਂ ਕਤਲ ਕੀਤਾ ਜਾ ਰਿਹਾ, ਕਿਉਂਕਿ ਮਰ ਕੋਈ ਉਹ ਉੱਥੇ ਪੁਲਿਸ ਦੀ ਕਸਟਡੀ 'ਚ ਕੋਈ ਅਟੈਕ ਹੋ ਗਿਆ ਤਾਂ ਮਰ ਨਹੀਂ ਗਿਆ, ਉਹਦੇ ਕਰੰਟ ਲੱਗੇ ਆ, ਸ਼ਰੇਆਮ ਉਹਦੇ ਤੇ ਤਸ਼ੱਦਦ ਹੋਇਆ, ਸ਼ਰੇਆਮ ਉਹ ਕਤਲ ਦਾ ਮੁਕੱਦਮਾ ਬਣਦਾ। ਉਹਦੇ ਉੱਤੇ ਸਰਕਾਰ ਸਿੱਧੇ ਤੌਰ ਤੇ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿੱਧਰ ਨੂੰ ਪੰਜਾਬ ਜਾ ਰਿਹਾ, ਅਸੀਂ ਇੱਕ ਬੜੇ ਖਤਰਨਾਕ ਤਬਾਹੀ ਵੱਲ ਵਧ ਰਹੇ। ਜੇ ਇਸ ਤਰ੍ਹਾਂ ਗੋਲੀਆਂ ਮਾਰਨੀਆਂ, ਇਹਦਾ ਮਤਲਬ ਕੋਈ ਜੁਡੀਸ਼ੀਅਲ, ਕੋਈ ਐਗਜ਼ੈਕਟਿਵ, ਕੋਈ ਕਾਨੂੰਨ ਨਹੀਂ ਰਹਿ ਗਿਆ, ਸਿਰਫ ਪੁਲਿਸ ਕੋਲੇ ਗੋਲੀ ਮਾਰਨ ਦਾ ਅਧਿਕਾਰ ਹੈ। ਜੇ ਅਸੀਂ ਚੁੱਪ ਰਹੇ ਤਾਂ ਇਹਦਾ ਸਾਨੂੰ ਸਾਰਿਆਂ ਨੂੰ ਨਤੀਜਾ ਭੁਗਤਣਾ ਪੈਣਾ।
ਚੁਰਾਸੀ ਦੇ ਦਹਾਕੇ ਦੇ ਵਿੱਚ ਵੀ ਜਾਂ ਬੰਦੇ ਪੁਲਿਸ ਗਾਇਬ ਕਰ ਦਿੰਦੀ ਸੀ ਜਾਂ ਗੋਲੀ ਮਾਰ ਦਿੰਦੀ ਸੀਗੀ। ਇਹ ਹੁਣ ਇੱਕ ਜਿਸ ਹਿਸਾਬ ਨਾਲ ਦੱਸ ਰਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਤਸੀਹੇ ਦੇ ਕੇ ਮਾਰਿਆ ਗਿਆ। ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਨੂੰ ਵੀ ਬੋਲ ਰਿਹਾ ਹੈਗਾ, ਪੁਲਿਸ ਨਹੀਂ ਕੁਝ ਕਰ ਰਹੀ ਗੀ, ਕਿਸ ਤਰ੍ਹਾਂ ਸਮਝਦੇ ਹੋ?
ਮੁੱਖ ਮੰਤਰੀ ਨੇ ਜੋ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ, ਜੋ ਉਹਨੇ ਇੱਕ ਕਾਨੂੰਨ ਦੀ ਵਿਵਸਥਾ ਨੂੰ ਖਤਮ ਕਰ ਦਿੱਤਾ, ਸੰਵਿਧਾਨ ਨੂੰ ਉਹਨੇ ਖਤਮ ਕਰ ਦਿੱਤਾ।
ਪੁਲਿਸ ਨੂੰ? ਜੀ ਜੀ
ਉਹ ਇੱਕ ਦੋਸ਼ੀ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਜੀ
ਜਿਹੜਾ ਦੋਸ਼ੀ ਹੈ ਉਹ ਕਿਉਂ ਬੋਲੂਗਾ?
ਜੀ
ਕੋਈ ਕੋਈ ਪਹਿਲਾ ਮੁਕਾਬਲਾ ਤਾਂ ਹੈ ਨਹੀਂ। ਇਸ ਤੋਂ ਪਹਿਲਾਂ ਉਹਨਾਂ ਨੇ ਜਿਹਨੂੰ ਫੜਦੇ ਜੀ ਇਹਦੇ ਪੈਰ 'ਚ ਗੋਲੀ ਵੱਜ ਗਈ, ਇਹਦੇ ਲੱਤ 'ਚ ਮਾਰਤੀ, ਕਿੰਨੇ ਬੰਦੇ ਇਹ ਤੋਂ ਪਹਿਲਾਂ ਇਹਨਾਂ ਨੇ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ ਗਏ।
ਜੀ
ਇਹਦੇ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦਾ ਮੁੱਖ ਮੰਤਰੀ ਹੈ, ਪੁਲਿਸ ਪ੍ਰਸ਼ਾਸਨ ਇਹਦਾ ਜ਼ਿੰਮੇਵਾਰ ਹੈ।
ਜੀ ਜੀ
ਤੇ ਮੈਂ ਇਸ ਤੋਂ ਅੱਗੇ ਵੀ ਕਹਿਣਾ ਚਾਹੁੰਦਾ, ਅਦਾਲਤਾਂ ਵੀ ਇਸ ਗੱਲ ਲਈ ਜ਼ਿੰਮੇਵਾਰ ਹੈ।
ਜੀ
ਅਦਾਲਤਾਂ ਨੂੰ ਦਿਸਦਾ ਨਹੀਂ, ਦਿਖਾਈ ਨਹੀਂ ਦੇ ਰਿਹਾ ਵੀ ਇੱਥੇ ਪੰਜਾਬ 'ਚ ਕੀ ਹੋ ਰਿਹਾ, ਕਿ ਜਿਨ੍ਹਾਂ ਨੇ ਸੰਵਿਧਾਨ ਦੀ ਰੱਖਿਆ ਕਰਨੀ ਹੈ ਉਹ ਕਿੱਥੇ ਸੁੱਤੇ ਪਏ। ਮੈਂ ਇੱਕ ਉਦਾਹਰਨ ਤੁਹਾਨੂੰ ਦੇਵਾਂ। ਬਾਬਾ ਰਾਮਦੇਵ ਨੇ ਰਾਮਲੀਲਾ ਗਰਾਊਂਡ 'ਚ ਇੱਕ ਧਰਨਾ ਲਾਇਆ, ਸਰਕਾਰ ਨੇ ਉਸ ਧਰਨੇ ਦੇ ਉੱਤੇ ਪਾਬੰਦੀ ਲਾ ਦਿੱਤੀ।
ਜੀ ਜੀ
ਉਹ ਪਾਬੰਦੀ ਲਾਉਣ ਤੋਂ ਬਾਅਦ ਸਰਕਾਰ ਨੇ ਉਹਨੂੰ ਬਾਈ ਏਅਰ ਉਹਦਾ ਜਿਹੜਾ ਘਰ ਸੀ ਜਾਂ ਜਿਹੜਾ ਉਹਦਾ ਆਸ਼ਰਮ ਸੀ ਉੱਥੇ ਛੱਡਿਆ। ਸੁਪਰੀਮ ਕੋਰਟ ਨੇ ਉਹਦਾ ਨੋਟਿਸ ਲਿਆ, ਆਪਣੇ ਆਪ ਨੋਟਿਸ ਲੈ ਕੇ ਕਿਹਾ ਵੀ ਇਹ ਇਹ ਜਮਹੂਰੀ ਅਧਿਕਾਰਾਂ ਤੇ ਉਲੰਘਣਾ ਹੈ।
ਜੀ।
ਤੇ ਜੇ ਸੁਪਰੀਮ ਕੋਰਟ ਇੱਕ ਧਰਨੇ ਦੇ ਉੱਤੇ ਬੈਠੇ ਬੰਦੇ ਨੂੰ ਵੀ ਇੱਕ ਕਾਨੂੰਨ ਦੀ ਉਹਨੂੰ ਅਧਿਕਾਰ ਹੈ ਧਰਨਾ ਲਾਉਣ ਦਾ, ਤੇ ਸਰਕਾਰ ਉਸ ਸਮੇਂ ਦੀ ਉਹਨੂੰ ਘਰੇ ਛੱਡ ਕੇ ਆਉਂਦੀ ਹੈ, ਉਹਦੇ ਤੇ ਨੋਟਿਸ ਲੈ ਰਹੀ ਹੈ।
ਇਹ ਜੋ ਸੋਸ਼ਲ ਮੀਡੀਆ ਤੇ ਆਏ ਸੀਗੇ ਜਦੋਂ ਸਟੇਜ ਤੋਂ ਭੱਜ ਰਹੇ ਸੀਗੇ,
ਭੱਜ ਰਹੇ ਸੀ ਬੀਬੀਆਂ ਵਾਲੇ ਕੱਪੜੇ ਪਾ ਕੇ, ਉਹਨੂੰ ਗ੍ਰਿਫਤਾਰ ਕਰਕੇ ਤੁਹਾਨੂੰ ਪਤਾ ਵੀ ਉਹਨੂੰ ਛੱਡ ਆਈ ਸੀਗੀ ਉਹਦਾ ਜਿੱਥੇ ਵੀ ਆਸ਼ਰਮ ਹੈ। ਤੇ ਜੇ ਕਤਲ ਹੋ ਰਹੇ ਹੋਣ ਤੇ ਜੁਡੀਸ਼ੀਅਲ ਚੁੱਪ ਕਰਕੇ ਬੈਠੀ ਹੋਵੇ, ਇਹ ਦੇਸ਼ ਜਿਸ ਰਸਤੇ ਦੇ ਉੱਤੇ ਜਾ ਰਿਹਾ, ਮੈਂ ਬੜੀ ਜ਼ਿੰਮੇਵਾਰੀ ਨਾਲ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਆਜ਼ਾਦੀ ਦੀ ਲੜਾਈ ਵੀ ਲੜੀ ਅਸੀਂ, ਪਰ ਜੇ ਜਿਹੜਾ ਖਾਸ ਕਰਕੇ ਗੋਨਿਆਣਾ ਜਾਂ ਪੰਜਾਬ ਦੇ ਲੋਕ, ਲੱਖਾਂ ਲੋਕ ਉੱਜੜ ਕੇ ਆਏ, ਪਾਕਿਸਤਾਨ 'ਚ ਉੱਜੜ ਕੇ ਆਏ, ਬੜੀ ਗਰੀਬੀ ਦੀ ਹਾਲਤ 'ਚ ਇਹਨਾਂ ਨੇ ਆਪਣੇ ਕਾਰੋਬਾਰ ਸਥਾਪਿਤ ਕੀਤੇ।
ਜੀ
ਉਹ ਕੀ ਇਹ ਇਸ ਲਈ ਆਏ ਉੱਜੜ ਕੇ, ਇਸ ਆਜ਼ਾਦੀ ਲਈ ਆਏ ਵੀ ਉਹਨਾਂ ਦੇ ਪੁੱਤਰਾਂ ਨੂੰ ਗੋਲੀਆਂ ਮਾਰ ਦਿੱਤੀ ਜਾਵੇ ਤੇ ਕੋਈ ਪੁੱਛੇ ਨਾ?
ਅੱਜ ਸਾਨੂੰ ਇੱਕ ਹੋਰ ਆਜ਼ਾਦੀ ਦੀ ਜੰਗ ਪੰਜਾਬ ਦੇ ਲੋਕਾਂ ਨੂੰ ਮਨਿੰਦਰਜੀਤ ਦੇ ਇਹਨਾਂ ਦੇ ਇਨਸਾਫ ਲਈ ਵੀ ਤੇ ਸਮੁੱਚਾ ਜਿਹੜਾ ਵਰਤਾਰਾ ਵਰਤ ਰਿਹਾ ਉਹਦੇ ਲਈ ਵੀ ਸਾਨੂੰ ਇੱਕ ਬਹੁਤ ਵੱਡੀ ਜੰਗ ਦੀ ਜ਼ਰੂਰਤ ਹੈ।
ਤੁਹਾਨੂੰ ਕਾਫੀ ਦਰਸ਼ਕ ਸਾਰੇ ਸੁਣਦੇ ਸੁਨੇਹਾ ਦੇਣਾ ਉਹਨਾਂ ਨੂੰ ਇਹਨਾਂ ਦੇ ਨਾਲ ਜੁੜਨ ਵਾਸਤੇ।
ਮੇਰੀ ਬੇਨਤੀ ਹੈ ਸਾਡੀ ਜਥੇਬੰਦੀ ਵੱਲੋਂ ਵੀ, ਹੋਰ ਪੰਥਕ ਜਥੇਬੰਦੀਆਂ ਵੱਲੋਂ ਵੀ, ਸਾਡਾ ਮੋਰਚਾ ਲੱਗਿਆ ਮੋਹਾਲੀ 'ਚ ਸਵਾ ਢਾਈ ਸਾਲ ਤੋਂ, ਉਹਦੇ ਮੈਂ ਬਤੌਰ ਬੁਲਾਰੇ ਤੇ ਕੌਮੀ ਇਨਸਾਫ ਮੋਰਚਾ ਜਿਹੜੇ ਰਿਹਾਈਆਂ ਲਈ ਗੁਰੂ ਗ੍ਰੰਥ ਸਾਹਿਬ ਲਈ ਉਹਨਾਂ ਵੱਲੋਂ ਵੀ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਚੁੱਪ ਬੜੀ ਖਤਰਨਾਕ ਹੈ। ਇਸ ਇਹ ਵਰਤਾਰਾ ਕਿਤੇ ਹੀ ਵਰਤ ਸਕਦਾ ਹੈ। ਇਹਦਾ ਠੱਲਣ ਦਾ ਇੱਕੋ ਇੱਕ ਤਰੀਕਾ ਵੀ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਉਸ ਦਿਨ ਅਸੀਂ ਪੰਜ ਜੂਨ ਨੂੰ ਉੱਥੇ ਪਹੁੰਚ ਗਏ। ਅੱਗੇ ਜੋ ਅੱਗੇ ਫੈਸਲਾ ਹੋਊਗਾ ਉੱਥੇ ਫਿਰ ਵਿਚਾਰ ਕਰਾਂਗੇ। ਧੰਨਵਾਦ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਵੱਖ-ਵੱਖ ਜਥੇਬੰਦੀਆਂ ਜਿਹੜੀ ਹੈਗੀਆਂ ਇਹਨਾਂ ਦੇ ਘਰ ਜ਼ਰੂਰ ਪਹੁੰਚ ਰਹੀਆਂ। ਤਾਂ ਦੇਖਣਾ ਹੋਵੇਗਾ ਕਿ ਪੀੜਤ ਪਰਿਵਾਰ ਨੂੰ ਇਨਸਾਫ ਕਦੋਂ ਮਿਲੇਗਾ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਰ, Lok insaf Tv, ਗੋਨਿਆਣਾ।